ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਬਾਬਾ ਜੀ ਤੁਹਾਨੂੰ ਖੁਸ਼ ਰੱਖਣ। ਤੇ ਤੁਸੀਂ ਨਾ ਸਾਹਮਣੇ ਟਰੀ ਦੇਖੋ, ਕਿੰਨਾ ਸੋਹਣਾ ਇਹਦੇ, ਕਿੰਨੇ ਸੋਹਣਾ ਕਲਰ ਹੈ ਇਹਦਾ। ਤੇ ਨਾ ਐਵੇਂ ਮੈਂ ਨਾ ਅੰਬ ਲੈ ਕੇ ਆਈ ਸੀਗੀ। ਤੇ ਤੁਸੀਂ ਦੱਸਿਓ ਕਿ ਉਸ ਟਰੀ ਤੇ ਅੰਬ ਦੇ ਕਲਰ ਵਿੱਚ ਕਿੰਨਾ ਕੁ ਡਿਫਰੈਂਸ ਹੈ। ਦੋਨੋਂ ਸੇਮ ਸੇਮ ਜਿਹੇ ਹੀ ਲੱਗਦੇ ਆ। ਇਹ ਕਿ ਅੱਜ ਮੈਂ ਤੁਹਾਨੂੰ ਅੰਬ ਕਿਉਂ ਵਿਖਾ ਰਹੀ ਹਾਂ, ਪਹਿਲਾਂ ਤਾਂ ਇਹ ਤੁਸੀਂ ਅੰਬ ਦਾ ਸਾਈਜ਼ ਦੇਖੋ। ਇਹ ਨਾ ਮਤਲਬ ਮੈਂ ਲੈ ਕੇ ਆਈ ਸੀ T&T, ਇੱਥੇ ਚਾਈਨੀਜ਼ ਸ਼ਾਪ ਹੈ ਉੱਥੋਂ। ਸੋ ਇਹਦਾ ਨਾ ਫਲੇਵਰ ਅਲਫੈਂਜ਼ੋ ਮੈਂਗੋ ਵਰਗਾ ਹੈ। ਜਿਹਨੇ ਇੰਡੀਅਨ ਅੰਬ ਖਾਧੇ ਆ ਨਾ, ਉਹ ਦੱਸ ਸਕਦਾ ਹੈ ਕਿ ਇਹਦਾ ਫਲੇਵਰ ਕਿਹੋ ਜਿਹਾ ਹੋਊਗਾ। ਇੱਥੇ ਜਿਹੜੇ ਅੰਬ ਆਉਂਦੇ ਆ ਨਾ, ਉਹ ਰਾਜ ਅੰਬ, ਉਹਨਾਂ ਦਾ ਫਲੇਵਰ ਇੰਨਾ ਵਧੀਆ ਨਹੀਂ ਹੁੰਦਾ, ਪਰ ਇਹਦਾ ਥੋੜ੍ਹਾ ਜਿਹਾ ਅਲਫੈਂਜ਼ੋ ਨਾਲ ਸਿਮਿਲਰ ਲੱਗਦਾ। ਸੋ ਮੈਂ ਅੱਜ ਬਣਾਉਣ ਲੱਗੀ ਸੀ ਮੈਂਗੋ ਦੀ ਰੈਸਪੀ ਅੰਬ ਦੀ। ਸੋ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ। ਤੋ ਚਲੋ ਆਓ ਹੁਣ ਆਪਾਂ ਬਣਾਉਣੇ ਆ ਰੈਸਪੀ। ਨਾ ਆਪਾਂ ਕੀ ਕੀਤਾ ਕਿ ਆਪਾਂ ਅੰਬ ਨੂੰ ਨਾ ਪੀਲ ਕਰ ਲਿਆ ਤੇ ਐਵੇਂ ਪੀਸਿਸ ਵਿੱਚ ਕੱਟ ਦਿੱਤਾ। ਤੇ ਨਾਲ ਹੀ ਆਪਾਂ ਲੈ ਲਿਆ ਐਵੇਂ ਦਾ ਇੱਕ ਬਲੈਂਡਰ। ਤੇ ਹੁਣ ਆਪਾਂ ਨਾ ਮੈਂਗੋ ਦੀ ਪਿਊਰੀ ਬਣਾ ਲਵਾਂਗੇ। ਤੋ ਹੁਣ ਨਾ ਮੈਂ ਮੈਂਗੋ ਦੀ ਪਿਊਰੀ ਬਣਾ ਲਈ ਹੈ ਤੇ ਆਪਾਂ ਲੈ ਲੈਣਾ ਇੱਕ ਪੈਨ ਤੇ ਐਵੇਂ ਦਾ ਸਟ੍ਰੇਨਰ। ਤੇ ਆਹ ਜਿਹੜੀ ਆਪਾਂ ਪਿਊਰੀ ਬਣਾਈ ਹੈ ਨਾ, ਇਹਨੂੰ ਆਪਾਂ ਲਵਾਂਗੇ ਛਾਣ। ਹੁਣ ਨਾ ਆਪਾਂ ਮੈਂਗੋ ਪਿਊਰੀ ਛਾਣ ਲਈ ਹੈ। ਆਹ ਦੇਖੋ, ਇਹ ਬਿਲਕੁਲ ਸਮੂਥ ਹੋ ਗਈ ਹੈ। ਇਹ ਛਾਣੀ ਤਾਂ ਹੈ ਕਿਉਂਕਿ ਅੰਬ ਦੇ ਵਿੱਚ ਨਾ ਰੇਸ਼ੇ ਰਹਿ ਜਾਂਦੇ ਨੇ ਕਈ ਵਾਰੀ, ਉਹ ਵਾਲ ਜਿਹੇ ਹੁੰਦੇ ਨੇ ਤੇ ਫਿਰ ਉਹ ਪ੍ਰੋਪਰ ਕੁੱਕ ਨਹੀਂ ਹੁੰਦੇ। ਤੇ ਆਪਾਂ ਨੂੰ ਨਾ ਇਸ ਡਿਸ਼ ਲਈ, ਇਹ ਜਿਹੜੀ ਚੀਜ਼ ਬਣਾ ਰਹੇ ਆ, ਉਹਦੇ ਲਈ ਆਪਾਂ ਨੂੰ ਬਿਲਕੁਲ ਸਮੂਥ ਸਿਲਕੀ ਟੈਕਸਚਰ ਚਾਹੀਦਾ ਹੈ ਅੰਬ ਦਾ ਨਾ। ਸੋ ਹੁਣ ਆਪਾਂ ਗੈਸ ਨੂੰ ਹੀਟ ਅਪ ਕਰ ਲਾਂਗੇ ਤੇ ਮੀਡੀਅਮ ਤੇ ਰੱਖ ਲਾਂਗੇ। ਤੇ ਹੁਣ ਆਪਾਂ ਨਾ ਇਸ ਪਿਊਰੀ ਨੂੰ ਪਕਾਉਣਾ ਹੌਲੀ ਹੌਲੀ ਨਾ ਅੱਗ ਤੇ। ਤੇ ਇਹਦੇ ਲਈ ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ ਹੈਗੀਆਂ। ਇਹਦੇ ਲਈ ਆਪਾਂ ਨੂੰ ਸਿਰਫ ਅੰਬ ਚਾਹੀਦਾ ਸੀਗਾ, ਖੰਡ ਚਾਹੀਦੀ ਹੈ, ਨਿੰਬੂ ਚਾਹੀਦਾ ਹੈ। ਜੇ ਨਿੰਬੂ ਨਹੀਂ ਹੈਗਾ, ਤੁਸੀਂ ਵਿਨੇਗਰ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਇੱਕ ਟਵਿਸਟ ਹੈ ਜਿਹੜਾ ਮੈਂ ਬਾਅਦ ਵਿੱਚ ਤੁਹਾਨੂੰ ਦੱਸੂੰਗੀ। ਸੋ ਹੁਣ ਆਪਾਂ ਇਹਨੂੰ ਅੰਬ ਨੂੰ ਪਕਾਉਣੇ ਆ ਤੇ ਇਹਦੇ ਨਾਲ ਹੀ ਆਪਾਂ ਪਾ ਲੈਣੀ ਹੈ ਸ਼ੂਗਰ। ਤੁਸੀਂ ਦੇਖ ਲਿਓ ਅੰਬ ਕਿੰਨਾ ਕੁ ਮਿੱਠਾ, ਉਸ ਹਿਸਾਬ ਨਾਲ ਤੁਸੀਂ ਇਹਦੇ 'ਚ ਖੰਡ ਪਾਉਣੀ ਹੈ। ਤੇ ਤੁਸੀਂ ਬਾਅਦ ਵਿੱਚ ਵੀ ਮਤਲਬ ਪਹਿਲਾਂ ਥੋੜ੍ਹੀ ਪਾਓ ਤੇ ਜਦੋਂ ਆਹ ਪੱਕ ਜਾਏਗੀ ਆਪਣੀ ਪਿਊਰੀ ਬਿਲਕੁਲ, ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰ ਲਾਂਗੇ ਕਿ ਆਪਾਂ ਨੂੰ ਹੋਰ ਖੰਡ ਦੀ ਲੋੜ ਹੈ ਕਿ ਨਹੀਂ। ਮੇਰੇ ਹਿਸਾਬ ਨਾਲ ਨਹੀਂ ਹੋਣੀ ਚਾਹੀਦੀ ਕਿਉਂਕਿ ਅੰਬ ਦਾ ਆਪ ਦਾ ਵੀ ਮਿੱਠਾ ਹੁੰਦਾ। ਸੋ ਹੁਣ ਆਪਾਂ ਇਹਨੂੰ ਪਕਾਉਂਦੇ ਆ। ਇਹਨੂੰ ਲੱਗ ਜਾਏਗਾ 15-20 ਮਿੰਟ। ਇਹਨੂੰ ਜਿਹੜੀ ਆ ਪਿਊਰੀ ਹੈ ਨਾ, ਇਹਨੂੰ ਰਿਡਿਊਸ ਹੋਣ ਤੇ 15 ਤੋਂ 20 ਮਿੰਟ ਲੱਗ ਜਾਂਦੇ ਹੁੰਦੇ ਆ। ਸੋ ਇਹ ਵਾਲੀ ਜਿਹੜੀ ਡਿਸ਼ ਸੀ ਨਾ, ਇਹ ਮੈਂ ਇੱਕ ਦਿਨ ਨਾ ਸਾਡੇ ਇੱਥੇ ਥ੍ਰਿਫਟੀ ਸਟੋਰ ਹੈ ਗੋਰਿਆਂ ਦਾ, ਉੱਥੇ ਗਈ ਸੀ ਤੇ ਉਹਨਾਂ ਦੇ ਕੋਲ ਨਾ ਨਵੇਂ ਜਿਵੇਂ ਪ੍ਰੋਡਕਟਸ ਆਉਂਦੇ ਆ, ਖਾਣ ਵਾਲੀਆਂ ਚੀਜ਼ਾਂ ਦੇ ਸੈਂਪਲ, ਉਹ ਟਰਾਈ ਕਰਾਉਂਦੇ ਆ ਤੇ ਮੈਂ ਉੱਥੋਂ ਲੈ ਕੇ ਆਈ ਸੀ। ਮੈਨੂੰ ਬੜਾ ਵਧੀਆ ਲੱਗਿਆ। ਸੋ ਹੁਣ ਮੈਂ ਕਿਹਾ ਵੀ ਘਰੇ ਹੀ ਟਰਾਈ ਕਰਦੇ ਆ ਇਹਨੂੰ ਬਣਾ ਕੇ। ਮੇਰੇ ਕੋਲ ਅੰਬ ਹੈਗਾ ਸੀਗਾ, ਸੋ ਅੱਜ ਤਾਂ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ ਇਹ ਵਾਲੀ ਰੈਸਪੀ। ਬਣਦੀ ਬਹੁਤ ਸਵਾਦ ਹੈ। ਤੁਸੀਂ ਇਹਨੂੰ ਬਣਾ ਕੇ ਫਰਿੱਜ 'ਚ ਰੱਖੋ ਤੇ ਇਹਨੂੰ ਤੁਸੀਂ ਰੈਪ 'ਚ ਲਾਓ, ਇਹਨੂੰ ਤੁਸੀਂ ਆਪਣੇ ਟੋਸਟ ਤੇ ਲਗਾਓ, ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਟਰਾਈ ਕਰੋ, ਇਹ ਬੜੀ ਸਵਾਦ ਲੱਗਦੀ ਹੈ। ਹੁਣ ਨਾ ਦੇਖੋ, ਪਿਊਰੀ ਆਪਣੀ ਨਾ ਗਾੜ੍ਹੀ ਵੀ ਹੋ ਗਈ ਹੈ ਤੇ ਥੋੜ੍ਹੀ ਵੀ ਹੋ ਗਈ ਹੈ, ਤੇ ਇਹਨੂੰ ਪੱਕਦੇ ਹੋਏ ਨਾ 5 ਤੋਂ 7 ਮਿੰਟ ਹੋ ਗਏ ਹੈ। ਸੋ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਬਿਲਕੁਲ ਥੋੜ੍ਹਾ ਜਿਹਾ, ਹਲਕਾ ਜਿਹਾ, ਤਾਂ ਕਿ ਇਹਦਾ ਫਲੇਵਰ ਹੋਰ ਵਧੀਆ ਲੱਗੇ ਆਪਾਂ ਨੂੰ ਖਾਣ ਦੇ ਵਿੱਚ। ਸੋ ਹੁਣ ਆਪਾਂ ਪਾ ਦਿੱਤਾ ਇਹਦੇ ਵਿੱਚ ਨਮਕ ਤੇ ਹੁਣ ਇਹਨੂੰ ਹੋਰ ਪਕਾਵਾਂਗੇ। ਹੁਣ ਦੇਖੋ, ਜਿਹੜੀ ਮੈਂਗੋ ਪਿਊਰੀ ਸੀ ਨਾ, ਉਹਦਾ ਕਿੰਨਾ ਸੋਹਣਾ ਰੰਗ ਆ ਗਿਆ, ਕਿੰਨਾ ਸੋਹਣਾ ਬ੍ਰਾਈਟ ਬ੍ਰਾਈਟ ਕਲਰ ਹੈ ਤੇ ਅੱਗੇ ਨਾਲੋਂ ਨਾ ਇਹ ਕਾਫੀ ਰਿਡਿਊਸ ਹੋ ਗਈ ਹੈ, ਕਾਫੀ ਜ਼ਿਆਦਾ ਰਿਡਿਊਸ ਹੋ ਗਈ ਹੈ, ਹੈ ਨਾ? ਤੇ ਹੁਣ ਨਾ ਮੈਂ ਇਹਦੇ ਵਿੱਚ ਜਿਹੜਾ ਟਵਿਸਟ ਤੁਹਾਨੂੰ ਦੱਸਿਆ ਸੀਗਾ, ਮੈਂ ਬਣਾ ਰਹੀ ਸੀਗੀ ਮੈਂਗੋ ਵਾਲਾ, ਮੈਂਗੋ ਦਾ ਜੈਮ, ਪਰ ਹੈਲਪੀਨੋ ਪਾ ਕੇ। ਮਤਲਬ ਕਿ ਇਹ ਪਿਕਲਡ ਹੈਲੋਪੀਨੋ ਹੁੰਦੀਆਂ ਨੇ, ਜਿਹੜੀਆਂ ਆਪਾਂ ਨੂੰ ਕਿਤੋਂ ਵੀ ਸਟੋਰ ਤੋਂ ਮਿਲ ਜਾਂਦੀਆਂ ਨੇ। ਤੇ ਹੁਣ ਨਾ ਆਪਾਂ ਜਿਹੜੀਆਂ ਪਿਕਲ ਹੈਲੋਪੀਨੋ ਨੇ ਨਾ, ਉਹ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਤੇ ਮਤਲਬ ਮੈਂ ਜਦੋਂ ਫਸਟ ਟਾਈਮ ਸਟੋਰ ਤੇ ਖਾਧਾ ਸੀ ਨਾ, ਇਹਦਾ ਫਲੇਵਰ ਬੜਾ ਵਧੀਆ ਆਇਆ ਸੀ, ਮੈਨੂੰ ਬੜਾ ਵਧੀਆ ਲੱਗਿਆ ਸੀਗਾ। ਸੋ ਤੁਸੀਂ ਹੁਣ ਨਾ ਜਦੋਂ ਬਿਲਕੁਲ ਪਿਊਰੀ ਇੱਕ ਥੋੜ੍ਹੀ ਜਿਹੀ ਰਹਿ ਗਈ, ਪੱਕ ਗਈ, ਹੁਣ ਆਪਣੀ ਪਿਊਰੀ ਪੱਕ ਗਈ ਸੀ ਨਾ, ਹੁਣ ਮੈਂ ਇਹਦੇ ਵਿੱਚ ਪਿਕਲਡ ਹੈਲੋਪੀਨੋ ਪਾ ਦਿੱਤੀਆਂ ਨੇ ਤੇ ਹੁਣ ਬਸ ਇਹਨੂੰ ਆਪਾਂ 5 ਕੁ ਮਿੰਟ ਲਈ ਹੋਰ ਪਕਾ ਲਾਂਗੇ। ਤੇ ਮੈਨੂੰ ਤਾਂ ਇਹਦਾ ਫਲੇਵਰ ਬਹੁਤ ਅੱਛਾ ਲੱਗਿਆ, ਤਾਂ ਮੈਂ ਇਹਨੂੰ ਦੁਬਾਰਾ ਬਣਾਇਆ। ਤੁਸੀਂ ਵੀ ਬਣਾ ਕੇ ਦੇਖਿਓ ਕਿ ਤੁਹਾਨੂੰ ਇਹਦਾ ਫਲੇਵਰ ਕਿਵੇਂ ਲੱਗਿਆ। ਸੋ ਹੁਣ ਨਾ ਆਪਣਾ ਇਹ ਵਾਲਾ ਜੈਮ ਰੈਡੀ ਹੋ ਗਿਆ ਤੇ ਆਪਾਂ ਗੈਸ ਨੂੰ ਕਰ ਦਿੱਤਾ ਆਫ ਤੇ ਇਹਨੂੰ ਨਾ ਬਿਲਕੁਲ ਠੰਡਾ ਹੋਣ ਦੇਵਾਂਗੇ, ਬਿਲਕੁਲ ਜਮਾਂ ਠੰਡਾ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ ਤੇ ਫਿਰ ਇਹਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਲਾਂਗੇ ਤੇ ਇਹ 10 ਤੋਂ 15 ਦਿਨਾਂ ਤੱਕ, 15-20 ਦਿਨਾਂ ਤੱਕ ਫਰਿੱਜ ਵਿੱਚ ਆਰਾਮ ਨਾਲ ਰਹਿ ਜਾਂਦਾ ਹੈ। ਤੇ ਤੁਸੀਂ ਮਾਰਕੀਟ ਵਿੱਚੋਂ ਜੈਮ ਲਿਆਉਣ ਦੀ ਬਜਾਏ ਨਾ ਐਵੇਂ ਫਰੂਟ ਜੈਮ ਘਰੇ ਬਣਾ ਕੇ ਟਰਾਈ ਕਰਿਆ ਕਰੋ ਤੇ ਬੱਚਿਆਂ ਨੂੰ ਵੀ ਦਿਆ ਕਰੋ, ਉਹ ਜ਼ਿਆਦਾ ਹੈਲਦੀ ਹੁੰਦੇ ਨੇ। ਸੋ ਹੁਣ ਆਪਾਂ ਇਹਦੇ ਠੰਡੇ ਹੋਣ ਦੀ ਵੇਟ ਕਰਦੇ ਹਾਂ। ਹੁਣ ਨਾ ਆਪਣਾ ਜੈਮ ਨਾ ਬਿਲਕੁਲ ਠੰਡਾ ਹੋ ਗਿਆ, ਦੇਖੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਵਿਨੇਗਰ ਜਾਂ ਨਿੰਬੂ, ਤੇ ਤੁਸੀਂ ਆਪਦੀ ਕੁਆਂਟੀਟੀ ਦੇ ਹਿਸਾਬ ਨਾਲ, ਜਿੰਨਾ ਤੁਹਾਡੇ ਕੋਲ ਜੈਮ ਹੈ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ ਤੇ ਫਿਰ ਇਹਨੂੰ ਕਰਾਂਗੇ ਏਅਰ ਟਾਈਟ ਕੰਟੇਨਰ 'ਚ ਪੈਕ ਐਂਡ ਫਿਰ ਆਪਾਂ ਇਹਨੂੰ ਕਰਾਂਗੇ ਇੰਜੋਏ।